ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਬੜਾ ਵਧੀਆ ਦਿਨ ਹੈ ਜੀ। ਅਸੀਂ ਸਾਰਿਆਂ ਨੇ ਰਲ ਮਿਲ ਕੇ ਉਪਰਾਲਾ ਕੀਤਾ ਕਿ ਇਹ ਜਿਹੜੇ ਬੂਟੇ ਦੀ ਸ਼ੁਰੂਆਤ ਕੀਤੀ ਤੇ ਕਾਫੀ ਲੰਬੀ ਜਗ੍ਹਾ ਸੀ ਤੇ ਇਹ ਲੰਬੀ ਜਗ੍ਹਾ ਤੇ ਅਸੀਂ ਨੇ ਬੂਟੇ ਇੱਕ ਇੱਕ ਲਾਉਣਾ ਸਟਾਰਟ ਕਰਿਆ ਸੀ, ਪਰ ਕੁਝ ਦਾਨੀ ਸੱਜਣ ਤੇ ਕੁਝ ਸਹਿਯੋਗੀ ਸੱਜਣ ਸਾਡੇ ਨਾਲ ਆ ਮਿਲੇ, ਜਿਨ੍ਹਾਂ ਨੇ ਇਸ ਕੰਮ ਨੂੰ ਬੜੀ ਜਲਦੀ ਨੇਪਰੇ ਚਾੜ੍ਹਿਆ। ਤੇ ਆਹ ਦੇਖੋ, ਸਾਡੇ ਮਾਸਟਰ ਜੀ, ਡਾਕਟਰ ਸਾਹਿਬ ਤੇ ਕੁਝ ਮੈਂ ਜੀ ਇਹਨਾਂ ਕੰਮਾਂ ਵਿੱਚ ਸ਼ਾਮਲ ਹਾਂ। ਅਸੀਂ ਨੇ ਬੂਟੇ ਲਾਏ ਹੈ, ਕੁਛ ਤਾਂ ਛਾਂ ਵਾਲੇ ਹੈ ਤੇ ਬਹੁਤ ਸਾਰੇ ਕੀ ਹੈ ਫਲਦਾਰ ਨੇ, ਤਾਂ ਕਿ ਫਲਦਾਰ ਬੂਟੇ ਕੀ ਹੈ ਪੰਛੀਆਂ ਤੇ ਜਾਨਵਰਾਂ ਦੇ ਦੇ ਸਕਦੇ। ਦੇਖ ਰਹੇ ਹੋ, ਇਹ ਜਿਹੜੀ ਜਗ੍ਹਾ ਹੈ ਕੀ ਹੈ ਕਾਫੀ ਸੜਕ ਤੋਂ 4 ਫੁੱਟ ਪਿੱਛੇ ਹਟਾ ਕੇ, ਰੋਡ ਤੋਂ ਵੀ ਕਾਫੀ ਪਿੱਛੇ ਹਟਾ ਕੇ ਅਸੀਂ ਨੇ ਇਹ ਬੂਟੇ ਲਗਾਏ ਹੈ, ਤਾਂ ਕਿ ਰਾਹਗੀਰਾਂ ਨੂੰ ਇਹਨਾਂ ਦੀ ਛਾਵਾਂ ਦਾ ਆਨੰਦ ਮਿਲ ਸਕੇ ਅਤੇ ਪੰਛੀਆਂ ਨੂੰ ਖਾਣ ਪੀਣ ਲਈ ਮਿਲ ਸਕੇ। ਪਰ ਕੁਛ ਲੋਕ ਕਹਿੰਦੇ ਵੀ ਉਜਾੜਾ ਹੋ ਜਾਂਦਾ ਜੇਕਰ ਫਲਦਾਰ ਬੂਟੇ ਲਾਉਂਦੇ ਹੋ, ਪਰ ਦੋਸਤੋ, ਉਜਾੜਾ ਤਾਂ ਹੀ ਹੁੰਦਾ ਜੇ ਖਾਣ ਵਾਲੀ ਚੀਜ਼ ਹੁੰਦੀ ਹੈ। ਜੇ ਆਪਾਂ ਕਿੱਕਰਾਂ ਜਾਂ ਕੋਈ ਹੋਰ ਇੱਦਾਂ ਲਾਵਾਂਗੇ ਤਾਂ ਖਾਣ ਨੂੰ ਕੁਛ ਨਹੀਂ ਮਿਲਦਾ, ਇਸ ਕਰਕੇ ਉਜਾੜੇ ਦਾ ਕੋਈ ਸਵਾਲ ਪੈਦਾ ਨਹੀਂ ਹੁੰਦਾ। ਆਹ ਦੇਖੋ ਮਾਸਟਰ ਜੀ ਹੈ ਤੇ ਨਾਲ ਸਾਡੇ ਖਹਿਰਾ ਜੀ ਹੈ, ਜਿਨ੍ਹਾਂ ਨੇ JCB ਦੀ ਸੇਵਾ ਨਿਭਾਈ। ਤੇ ਬਹੁਤ ਛੋਟੇ ਛੋਟੇ ਕੰਮ ਨੂੰ ਕਿਹਾ ਕਿ ਅਗਰ ਸਹਿਯੋਗ ਹੋਵੇ ਤਾਂ ਬੜੀ ਜਲਦੀ ਇਹ ਸਿਰੇ ਚੜ੍ਹ ਜਾਂਦੇ ਨੇ। ਸੋ ਸਾਡੀ ਇਹ ਗੁਜ਼ਾਰਿਸ਼ ਹੈ ਸਾਰਿਆਂ ਨੂੰ ਕਿ ਤੁਸੀਂ ਵੀ ਇੱਦਾਂ ਦੇ ਕੰਮ ਕਰਿਆ ਕਰੋ ਤਾਂ ਕਿ ਇਸ ਵਾਤਾਵਰਨ ਨੂੰ ਕੀ ਹਰਿਆ ਭਰਿਆ ਬਣਾ ਸਕੀਏ, ਹੈ ਨਾ ਜੀ। ਤੇ ਰਸਤਿਆਂ 'ਤੇ ਸਾਰੇ ਹੀ ਜ਼ਿਮੀਂਦਾਰਾਂ ਭਾਈਆਂ ਨੂੰ ਬੇਨਤੀ ਹੈ ਕਿ ਰਸਤਿਆਂ 'ਤੇ ਬੂਟੇ ਜ਼ਰੂਰ ਲਗਾਓ, ਤਾਂ ਜੋ ਰਸਤਿਆਂ 'ਤੇ ਪਰਛਾਵਾਂ ਤੇ ਹਰਿਆ ਭਰਿਆ ਵਾਤਾਵਰਨ ਬਣਾ ਸਕੀਏ। ਅਸੀਂ ਵੀਡੀਓ ਬਹੁਤੇ ਨਹੀਂ ਬਣਾ ਸਕੇ ਕਿਉਂਕਿ ਆਹ ਦੇਖੋ, ਖਹਿਰਾ ਸਾਹਿਬ ਨੇ ਸਾਡੀ ਮਦਦ ਕੀਤੀ ਹੈ ਤੇ ਆਹ JCB ਦੁਆਰਾ ਅਸੀਂ ਆਹ ਬੂਟੇ ਲਗਾਏ ਹੈ, ਹੈ ਨਾ ਜੀ। ਤੇ ਇਸ ਤਰ੍ਹਾਂ ਹੀ ਅਸੀਂ ਗੁਜ਼ਾਰਿਸ਼ ਕਰਦੇ ਹਾਂ ਕਿ ਹੋਰ ਵੀ ਜਿੰਨੇ ਵੀ ਸੋਸ਼ਲ ਵਰਕਰ ਨੇ, ਉਹ ਸਾਰੇ ਜਗ੍ਹਾ 'ਤੇ ਜਿੱਥੇ ਵੀ ਖਾਲੀ ਜਗ੍ਹਾ ਨੇ, ਪਬਲਿਕ ਪਲੇਸ ਹੈ ਜਾਂ ਕੋਈ ਸਰਕਾਰੀ ਸੰਸਥਾਵਾਂ ਨੇ, ਉੱਥੇ ਵਧੀਆ ਬੂਟੇ, ਫਲਦਾਰ ਬੂਟੇ, ਹਾਈਬ੍ਰਿਡ ਜ਼ਰੂਰ ਲਗਾਓ, ਤਾਂ ਕਿ ਇਹਨਾਂ ਨੂੰ ਆਪਾਂ ਜੰਗਲਾਂ ਦਾ ਰੂਪ ਦੇ ਸਕੀਏ ਤੇ ਮੁੜ ਤੋਂ ਜਿਹੜੇ ਪੰਛੀ ਅਲੋਪ ਹੋ ਜਾਂਦੇ ਹਨ ਜਾਂ ਪੰਛੀਆਂ ਦਾ ਰਹਿਣਾ ਬਸੇਰਾ ਬਣਾ ਸਕੀਏ। ਸੋ ਇਸ ਤਰ੍ਹਾਂ ਦੇ ਉਪਰਾਲੇ, ਛੋਟੇ ਛੋਟੇ ਉਪਰਾਲੇ ਸਾਡੇ ਵਾਤਾਵਰਨ ਨੂੰ, ਸਾਡੇ ਚੌਗਿਰਦੇ ਨੂੰ, ਸਾਡੇ ਮਨਾਂ ਨੂੰ ਵੀ ਸਾਫ਼ ਰੱਖਦੇ ਹਨ। ਇਸ ਨਾਲ ਬੰਦੇ ਨੂੰ ਮਿਹਨਤ ਕਰਨ ਦੀ ਆਦਤ ਪੈਂਦੀ ਹੈ ਤੇ ਨਵੀਂ ਪੀੜ੍ਹੀ ਨੂੰ ਚੰਗੇ ਕਰਮ ਕਰਨ ਲਈ ਪ੍ਰੇਰਿਤ ਕਰਦੀ ਹੈ। ਤੇ ਇਸ ਕੰਮਾਂ 'ਤੇ ਅਸੀਂ ਬਹੁਤ ਵੀਡੀਓ ਨਹੀਂ ਬਣਾ ਸਕੇ ਕਿਉਂਕਿ ਅਸੀਂ ਕੰਮ ਵੀ ਕਰ ਰਹੇ ਸੀ ਨਾਲ ਨਾਲ। ਸੋ।
ਪੌਂ ਫੁੱਟਦੀ ਚਿੜੀਆਂ ਚੂਕਦੀਆਂ, ਜਿੱਥੇ ਰੋਹੀਏ ਕੋਇਲਾਂ ਕੂਕਦੀਆਂ। ਪੌਂ ਫੁੱਟਦੀ ਚਿੜੀਆਂ ਚੂਕਦੀਆਂ, ਜਿੱਥੇ ਰੋਹੀਏ ਕੋਇਲਾਂ ਕੂਕਦੀਆਂ, ਬਲਦਾਂ ਗਲ ਟੱਲੀਆਂ ਖਣਕਦੀਆਂ, ਚਾਟੀ ਨਾਲ ਵੰਗਾਂ ਛਣਕਦੀਆਂ। ਜਿੱਥੇ ਕੁਦਰਤ ਪੰਜਾਂ ਪਾਣੀਆਂ, ਜਿੱਥੇ ਕੁਦਰਤ ਪੰਜਾਂ ਪਾਣੀਆਂ ਤੇ ਸਤਿਗੁਰ ਪੰਜਾਂ ਬਾਣੀਆਂ ਦੀ ਰਹਿਮਤ ਕਰਤੀ। ਓ ਪੰਜਾਬ ਦੀ ਧਰਤੀ ਜੀ ਮੇਰੀ, ਓ ਪੰਜਾਬ ਦੀ ਧਰਤੀ, ਓ ਪੰਜਾਬ ਦੀ ਧਰਤੀ ਜੀ ਮੇਰੀ, ਓ ਪੰਜਾਬ ਦੀ ਧਰਤੀ। ਤੜਕੇ ਉੱਠ ਜੋਗਾਂ ਜੋੜਦਾ, ਪਾਣੀ ਦੇ ਨੱਕੇ ਮੋੜਦਾ। ਤੜਕੇ ਉੱਠ ਜੋਗਾਂ ਜੋੜਦਾ, ਪਾਣੀ ਦੇ ਨੱਕੇ ਮੋੜਦਾ। ਜਿਹੜੀ ਧੁੱਪ ਵਿੱਚ ਘਾਹ ਵੀ ਸੜ ਜਾਂਦਾ, ਜਦ ਕਾਂ ਵੀ ਆਲ੍ਹਣੇ ਵੜ ਜਾਂਦਾ। ਇਹ ਸ਼ਾਵਾ ਸ਼ਾਵਾ ਬੋਲਦਾ, ਇਹ ਸ਼ਾਵਾ ਸ਼ਾਵਾ ਬੋਲਦਾ, ਜੱਟ ਖੇਤ ਪਸੀਨਾ ਡੋਲ੍ਹਦਾ, ਪੁੱਤਰਾਂ ਵਾਂਗ ਫਸਲ ਪਲੋਸਦਾ ਤੇ ਸ਼ੁਕਰ ਮਨਾਉਂਦਾ ਉਸ ਦਾ। ਫਿਰ ਵੇਖ ਵੇਖ ਨਾ ਰੱਜਦਾ, ਕੀ ਰਹਿਮਤ ਵਰਤੀ। ਓ ਪੰਜਾਬ ਦੀ ਧਰਤੀ ਜੀ ਮੇਰੀ, ਓ ਪੰਜਾਬ ਦੀ ਧਰਤੀ, ਇਹ ਪੰਜਾਬ ਦੀ ਧਰਤੀ ਜੀ ਮੇਰੀ, ਇਹ ਪੰਜਾਬ ਦੀ ਧਰਤੀ। ਤੁਣ ਤੁਣ ਕਰਕੇ ਤੁਣਕਦੀ ਯਮਲੇ ਦੀ ਤੂੰਬੀ, ਬਾਵਾ ਦੀ ਹੇਕ ਤੇ ਗੂੰਜਦੀ ਕਿਤੇ ਰੱਤੀ ਲੂੰਗੀ। ਸੁਰਿੰਦਰ ਤੇ ਪ੍ਰਕਾਸ਼ ਕੌਰ ਬੀਬਾ ਮਸਤਾਨਾ, ਜੁਗਨੀ ਸੰਮੀ ਜਿੰਦੂਆ ਦਾ ਗਾਉਣ ਤਰਾਨਾ। ਕਿਤੇ ਮੇਲੇ ਦੇ ਵਿੱਚ ਵੱਜਦੇ ਨੇ ਢੋਲ ਸਾਰੰਗੀਆਂ, ਆਉਂਦੇ ਮੇਲੀ ਪਾਉਣ ਪੋਸ਼ਾਕਾਂ ਰੰਗ ਬਰੰਗੀਆਂ। ਕਿਤੇ ਬਾਜ਼ੀਗਰ ਕਿਤੇ ਨਕਲੀਏ।